ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਰੋਜ਼ ਦੇ ਕੰਮਕਾਰ ਤੋਂ ਥੋੜ੍ਹਾ ਜਿਹਾ ਫ੍ਰੀ ਟਾਈਮ ਕੱਢਦੇ ਹੋਏ ਅੱਜ ਮੈਂ ਸੋਚਿਆ ਕਿ ਗੁਰਦੁਆਰਾ ਸ਼੍ਰੀ ਹਰੀਆਂ ਵੇਲਾ ਸਾਹਿਬ ਜਾ ਕੇ ਦਰਸ਼ਨ ਕਰਕੇ ਆਈਏ। ਪਹਿਲਾਂ ਵੀ ਮੈਂ ਇੱਕ ਵਲੋਗ ਬਣਾਇਆ ਹੋਇਆ ਸੀਗਾ ਤੇ ਹੁਣ ਅੱਗੇ ਦੁਬਾਰਾ ਮੈਂ ਵਲੋਗ ਬਣਾਉਣੇ ਸ਼ੁਰੂ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ ਪਹਿਲਾਂ ਤਾਂ ਮੈਂ ਕਵਰ ਕਰੂੰਗਾ ਕਿ ਹੁਸ਼ਿਆਰਪੁਰ ਦੇ ਗੁਰਦੁਆਰਾ ਸਾਹਿਬਾਨ ਜਿਹੜੇ ਹੈਗੇ ਆ, ਲੋਕਲ ਗੁਰਦੁਆਰਾ ਸਾਹਿਬਾਨ ਆ, ਆਪਣੇ ਕੰਮ ਦੇ ਵਿੱਚੋਂ ਘੰਟਾ ਦੋ ਘੰਟੇ ਕੱਢ ਕੇ ਉਹ ਸਾਰੇ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਸ਼ਿਆਰਪੁਰ ਤੋਂ ਮੈਂ ਅਜੇ ਨਿਕਲਿਆ ਹੀ ਹਾਂ, ਕੈਂਪ ਰਾਮ ਕਲੋਨੀ ਇਹ ਪਹੁੰਚਿਆ ਸੀਗਾ। ਤੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਉਹਦੇ ਵਿੱਚ ਤੁਸੀਂ ਮੈਨੂੰ ਦੱਸਣਾ ਕਮੈਂਟ ਦੇ ਵਿੱਚ ਕਿ ਕਿਹੜੇ ਕਿਹੜੇ ਹੁਸ਼ਿਆਰਪੁਰ ਦੇ ਵਿੱਚ ਹੋਰ ਇਤਿਹਾਸਿਕ ਗੁਰਦੁਆਰੇ ਹੈਗੇ ਆ ਜਿੱਥੇ ਅਸੀਂ ਦਰਸ਼ਨ ਕਰਨ ਜਾ ਸਕੀਏ। ਸ਼ਾਇਦ ਇਹ ਵਾਲਾ ਰਸਤਾ ਹੈ ਕਿ ਸ਼ਾਇਦ ਅੱਗੇ ਆ, ਮੈਂ ਇਹ ਹਾਂ ਇਹੀ ਰਸਤਾ ਹੈਗਾ ਜਿਹੜਾ ਇੱਧਰ ਨੂੰ ਰਸਤਾ ਜਾਂਦਾ ਹੈ। ਇਹ ਰਿਆਤ ਬਾਹਰਾ ਕੋਲੇ ਜਿਹੜਾ ਆਉਂਦਾ ਹੈ ਹੁਸ਼ਿਆਰਪੁਰ ਕੈਂਪਸ, ਉਹ ਤੋਂ ਪਹਿਲਾਂ ਹੀ ਖੱਬੇ ਹੱਥ ਨੂੰ ਜਿੱਥੇ ਟੋਲ ਪਲਾਜ਼ਾ ਹੁੰਦਾ ਸੀਗਾ, ਟੋਲ ਪਲਾਜ਼ੇ ਤੋਂ ਪਿੱਛੇ ਹੀ ਇਹ ਜਿਹੜਾ ਹੈ ਇੱਧਰ ਨੂੰ ਰਸਤਾ ਮੁੜਦਾ, ਉਹ ਮੈਂ ਗੁਰਦੁਆਰਾ ਹੈਗਾ ਆ ਮਾਤਾ ਸੁੰਦਰ ਕੌਰ ਜੀ ਦਾ। ਇਹ ਰਿਆਤ ਬਾਹਰਾ ਕਾਲਜ ਦਾ ਅੱਡਾ ਆ ਗਿਆ। ਕਾਫੀ ਟਾਈਮ ਬਾਅਦ ਮੈਂ ਆਇਆ ਇੱਧਰ। ਕਾਫੀ ਪਿੱਛੇ ਗੱਡੀਆਂ ਆ ਰਹੀਆਂ, ਉਹਨਾਂ ਨੂੰ ਲੰਘਣ ਦੀ। ਇਹ ਬੋਰਡ ਲੱਗਾ ਹੋਇਆ, ਜਿੱਦਾਂ ਹੀ ਅਸੀਂ ਚੱਗਰਾਂ ਤੋਂ ਅੱਗੇ ਆਉਂਦੇ ਹਾਂ, ਇਹ ਬੋਰਡ ਲੱਗਾ ਹੋਇਆ ਗੁਰਦੁਆਰਾ ਹਰੀਆਂ ਵੇਲਾ ਪਾਤਸ਼ਾਹੀ ਸੱਤਵੀਂ। ਇਹ ਮੁੱਖ ਗੇਟ ਆ। ਸ਼ਾਂਤਮਈ ਜਿਹੜਾ ਇਹ ਏਰੀਆ ਹੈਗਾ ਆ, ਇਸ ਰਸਤੇ ਦੇ ਆਲੇ ਦੁਆਲੇ ਇੱਟਾਂ ਬਣਾਉਣ ਵਾਲੇ ਭੱਠੇ ਬਹੁਤ ਹੁੰਦੇ ਆ। ਇੱਥੇ ਆਲੇ ਦੁਆਲੇ ਇਹਨਾਂ ਖੇਤਾਂ ਦੇ ਵਿੱਚ ਗਾਜਰਾਂ ਬਹੁਤ ਹੁੰਦੀਆਂ ਆ। ਆਮ ਹੀ ਸਾਨੂੰ ਜਦੋਂ ਆਪਾਂ ਆਉਂਦੇ ਆ ਤਾਂ ਗਾਜਰਾਂ ਇੱਥੇ ਕੱਢਦੇ ਹੋਏ, ਧੋਂਦੇ ਹੋਏ ਦਿਖ ਜਾਂਦੇ ਆ। ਇਹ ਗਾਜਰਾਂ ਉੱਗੀਆਂ ਹੋਈਆਂ ਸਾਰੇ ਆਲੇ ਦੁਆਲੇ ਖੇਤਾਂ ਦੇ ਵਿੱਚ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਗੁਰਦੁਆਰਾ ਸਾਹਿਬ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪਾਉਂਟਾ ਸਾਹਿਬ ਜੋ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀਗਾ, ਬਾਬਾ ਨਿਹਾਲ Singh ਜੀ ਆਪਣੇ ਜਥੇ ਦੇ ਸਮੇਤ ਉਹਨਾਂ ਨੂੰ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਵਾਉਣ ਲਈ ਗਏ ਤਾਂ ਉੱਥੇ ਬਹੁਤ ਸਾਰੇ Singh ਜਿਹੜੇ ਜਥੇ ਦੇ ਸੀ ਸ਼ਹੀਦ ਹੋ ਗਏ ਸਨ। ਇਹ ਜੋ ਸ਼ਹੀਦੀ ਗੁਲਦਸਤਾ ਹੈ, ਇਸ ਸ਼ਹੀਦੀ ਗੁਲਦਸਤੇ 'ਤੇ ਉਹਨਾਂ ਸ਼ਹੀਦ ਸਿੰਘਾਂ ਦੇ ਨਾਮ ਲਿਖੇ ਹੋਏ ਹਨ। ਬਾਬਾ ਜੀ ਦੇ ਗਲ ਦੇ ਵਿੱਚ ਗੋਲੀ ਲੱਗੀ ਸੀ। ਬਾਬਾ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਹੋਇਆ ਹੈ। ਇਸ ਗੇਟ ਤੋਂ ਅੰਦਰ ਇੰਟਰ ਕਰਦੇ ਹੀ ਸਾਹਮਣੇ ਪਵਿੱਤਰ ਹਰੀਆਂ ਵੇਲਾਂ ਦੇ ਦਰਸ਼ਨ ਹੁੰਦੇ ਹਨ। ਜਦੋਂ ਸ਼੍ਰੀ Gur Har Rai Sahib ji ਕੀਰਤਪੁਰ ਸਾਹਿਬ ਤੋਂ ਇੱਥੇ ਆਏ ਸਨ, ਇਹ ਪਰਜਾਪਤੀ ਦਾ ਘਰ ਹੁੰਦਾ ਸੀਗਾ। ਪਰਜਾ ਬਾਬਾ ਪਰਜਾਪਤੀ ਜੀ ਨੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ। ਇਹ ਹਰੀਆਂ ਵੇਲਾਂ ਜਿਹੜੀਆਂ ਸੀਗੀਆਂ, ਇਹ ਬਾਬਾ ਪਰਜਾਪਤੀ ਨੇ ਘੋੜੇ ਨੂੰ, ਗੁਰੂ ਜੀ ਦੇ ਘੋੜੇ ਨੂੰ ਪਾਈਆਂ। ਗੁਰੂ ਜੀ ਨੇ ਦੇਖਿਆ ਕਿ ਘੋੜਾ ਜਿਹੜਾ ਆ ਬਹੁਤ ਖੁਸ਼ ਹੈ। ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਾ ਕਿ ਇਹ ਹਰੀਆਂ ਵੇਲਾਂ ਘੋੜੇ ਨੂੰ ਪਾਈਆਂ ਗਈਆਂ ਹਨ ਤਾਂ ਗੁਰੂ ਸਾਹਿਬਾਨ ਬਹੁਤ ਖੁਸ਼ ਹੋਏ ਅਤੇ ਵਰ ਦਿੱਤਾ ਕਿ ਇਹ ਹਰੀਆਂ ਵੇਲਾਂ ਜਿਹੜੀਆਂ ਹਮੇਸ਼ਾ ਲਈ ਹਰੀਆਂ ਰਹਿਣਗੀਆਂ ਅਤੇ ਜੋ ਇਸ ਗੁਰਦੁਆਰੇ ਆ ਕੇ ਸੇਵਾ ਕਰੇਗਾ ਉਹ ਮਨ ਅਤੇ ਤਨ ਕਰਕੇ ਹਮੇਸ਼ਾ ਲਈ ਹੀ ਹਰਿਆ ਭਰਿਆ ਰਹੇਗਾ। ਇਸ ਬੋਰਡ ਤੋਂ ਤੁਸੀਂ ਸਾਰਾ ਹੀ ਇਤਿਹਾਸ ਪੜ੍ਹ ਸਕਦੇ ਹੋ। ਇਹਦੇ ਨਾਲ ਹੀ ਇੱਕ ਨਿਸ਼ਾਨ ਸਾਹਿਬ ਹੈ ਜਿੱਥੇ ਕਿ ਬਾਬਾ ਅਜੀਤ Singh ਜੀ, ਸਭ ਤੋਂ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ Singh ਜੀ ਦੇ, ਆ ਕੇ ਬਿਰਾਜੇ ਸੀਗੇ। ਉਹ ਬਾਬਾ ਜੀ ਇੱਥੇ ਆਏ ਸੀਗੇ ਜਦੋਂ ਪਰਸਰਾਮ ਦੀ ਘਰਵਾਲੀ ਨੂੰ ਜਬਰ ਖਾਨ ਨੇ ਜ਼ਬਰਦਸਤੀ ਚੱਕ ਕੇ ਲੈ ਗਏ ਸੀਗੇ ਅਤੇ ਉਹਨਾਂ ਨੇ ਬੇਨਤੀ ਕੀਤੀ ਸੀ। ਗੁਰੂ ਗੋਬਿੰਦ Singh ਜੀ ਨੇ ਬਾਬਾ ਅਜੀਤ Singh ਜੀ ਨੂੰ ਭੇਜਿਆ ਸੀਗਾ ਅਤੇ ਉਹਨਾਂ ਨੇ ਜਬਰ ਖਾਨ ਦੀ ਜੋ ਘਰਵਾਲੀ ਸੀ ਉਸ ਨੂੰ ਛੁਡਾਇਆ ਸੀਗਾ। ਨਾਲ ਲੜਾਈ ਦੇ ਵਿੱਚ ਬਹੁਤ ਸਾਰੇ Singh ਸ਼ਹੀਦ ਹੋ ਗਏ ਸਨ। ਇੱਥੇ ਇੱਕ ਗੁਰਦੁਆਰਾ ਸਾਹਿਬਾਨ ਹੈ, ਉਹ ਮੈਂ ਅੱਗੇ ਤੁਹਾਨੂੰ ਦਰਸ਼ਨ ਕਰਵਾਉਂਦਾ ਹੈ। ਉੱਥੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ। ਅਸੀਂ ਮਾਲਪੁਰ ਜਦੋਂ ਆਪਾਂ ਸ਼ਹੀਦ ਸਿੰਘਾਂ ਦੇ ਗੁਰਦੁਆਰੇ ਸਥਾਨ ਦੇ ਦਰਸ਼ਨ ਕਰਦੇ ਹਾਂ, ਉੱਥੇ ਵੀ ਬਾਕੀ ਸਿੰਘਾਂ ਦੇ, ਸ਼ਹੀਦ ਸਿੰਘਾਂ ਦੇ ਸੰਸਕਾਰ ਉੱਥੇ ਕੀਤੇ ਗਏ ਸਨ। ਇਹ ਜਿਹੜਾ ਗੁਰਦੁਆਰਾ ਹੈ, ਇਹ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਹੈ। ਜਦੋਂ ਵੀ ਅਸੀਂ ਮੇਨ ਗੁਰਦੁਆਰਾ ਸਾਹਿਬ 'ਚ ਇੰਟਰ ਕਰਦੇ ਹਾਂ, ਸੱਜੇ ਹੱਥ ਨੂੰ ਬੋਰਡ ਲੱਗਾ ਹੋਇਆ ਹੈ, ਉੱਥੇ ਅੱਗੇ ਜਾ ਕੇ ਅਸੀਂ ਦਰਸ਼ਨ ਕਰ ਸਕਦੇ ਹਾਂ। ਹੁਣ ਸਮੇਂ ਦੀ ਕਮੀ ਕਰਕੇ, ਇਹ ਆਫਿਸ ਜਾਣਾ ਕਰਕੇ ਅਤੇ ਮੈਂ ਜਲਦੀ ਇੱਥੋਂ ਹਾਜ਼ਰੀ ਲਗਾ ਕੇ ਜਾ ਰਿਹਾ ਹਾਂ। ਇਹ ਇਹ ਸੁੰਦਰ ਇਮਾਰਤ ਉਹ ਇਮਾਰਤ ਹੈ ਜਿੱਥੇ Gur Har Rai Sahib ji ਜੀ ਨੇ ਆਸਣ ਲਗਾਇਆ ਸੀਗਾ ਅਤੇ ਸਵੇਰੇ ਸ਼ਾਮ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦਰੱਖਤ ਹੀ ਦਰੱਖਤ ਹਨ। ਜਦੋਂ ਵੀ ਟਾਈਮ ਲੱਗੇ ਗੁਰੂ ਘਰ ਦੇ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਦਰਸ਼ਨ ਦੀਦਾਰੇ ਗੁਰਦੁਆਰਾ ਪਾਤਸ਼ਾਹੀ ਸੱਤਵੀਂ Harianwela ਸਾਹਿਬ ਜੀ ਦੇ ਹੋਏ ਹਨ। ਵਾਹਿਗੁਰੂ ਜੀ ਅੱਗੇ ਵੀ ਇੱਦਾਂ ਹੀ ਕਿਰਪਾ ਬਣਾਈ ਰੱਖੇ, ਦਰਸ਼ਨ ਦੀਦਾਰੇ ਬਖਸ਼ਦੇ ਰਹਿਣ, ਕਿਉਂਕਿ ਲਾਸਟ ਦੇ ਵਿੱਚ ਇੱਕ ਦੋ ਬੇਨਤੀਆਂ ਤੇ ਫਿਰ ਇਹ ਛੋਟਾ ਜਿਹਾ ਬਲੌਗ ਸੀਗਾ ਮੇਰਾ। ਤੇ ਤੁਸੀਂ ਦੱਸਣਾ ਕਿ ਇਹ ਹੋਰ ਕੀ ਕੀ ਇੰਪਰੂਵਮੈਂਟ ਕੀਤਾ ਜਾ ਸਕਦਾ ਆ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕੀਤੇ ਜਾ ਸਕਦੇ ਆ। ਥੋਟਸ ਬਦਲ ਹੁੰਦੀਆਂ ਰਹਿਣ, ਇਸ ਕਰਕੇ ਇਹ ਘੁੰਮਣਾ ਫਿਰਨਾ, ਟਰੈਵਲਿੰਗ ਬਹੁਤ ਜ਼ਰੂਰੀ ਹੁੰਦੀ ਆ, ਪਰ ਟਰੈਵਲਿੰਗ ਦੇ ਨਾਲ ਨਾਲ ਜੇ ਗੁਰੂ ਘਰ ਦੇ ਦਰਸ਼ਨ ਹੁੰਦੇ ਰਹਿਣ ਤਾਂ ਉਹ ਸਭ ਤੋਂ ਵਧੀਆ, ਤੇ ਉਹ ਰੂਹ ਦੀ ਵੀ ਖੁਰਾਕ, ਮਨ ਦੀ ਵੀ ਖੁਰਾਕ, ਸਰੀਰ ਦੀ ਵੀ ਖੁਰਾਕ। Harianwela ਪਾਤਸ਼ਾਹੀ ਸੱਤਵੀਂ, ਜਿੱਥੇ ਮਹਾਰਾਜ ਨੇ ਵੇਲਾਂ ਲਾਈਆਂ ਸੀ, ਅੱਜ ਤਾਈਂ ਹਰੀਆਂ ਆ। ਇੱਦਾਂ ਹੀ ਸਾਡਾ ਸਰੀਰ ਜਿਹੜਾ ਆ ਗੁਰੂ ਘਰ ਦੇ ਦਰਸ਼ਨ ਕਰਨ ਨਾਲ, ਸੇਵਾ ਕਰਨ ਨਾਲ ਹਮੇਸ਼ਾ ਹੀ ਹਰਿਆ ਭਰਿਆ ਰਹਿੰਦਾ ਆ। ਅੱਜ ਬਹੁਤ ਵਡਭਾਗੀ ਸਮਝਦਾ ਆ ਦਰਸ਼ਨ ਹੋਏ ਆ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ, ਦਰਸ਼ਨ ਕਰਾਂਗੇ ਸੰਗਤਾਂ ਦੇ ਵੀ, ਗੁਰਦੁਆਰਾ ਸਾਹਿਬਾਨ ਦੇ ਵੀ। ਇਹ ਹਰੇਕ ਸੰਡੇ ਮਾਰਨਿੰਗ ਦੇ ਵਿੱਚ ਟਰਾਈ ਰਹੂਗੀ ਕਿ ਇੱਕ ਵੀਡੀਓ ਜ਼ਰੂਰ ਅਪਲੋਡ ਕੀਤੀ ਜਾਵੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।